ਜਾ ਕਾ ਮਨ ਹੋਏ ਸਗਲ ਕਿਰੀਨਾ।
ਹਰ ਹਰ ਨਾਮ ਤਿਨ ਘਟ ਘਟ ਚੀਨਾ।
ਮਨ ਆਪਣੇ ਤੇ ਬੁਰਾ ਮਿਟਾਨਾ।
ਵੇਖੈ ਸਗਲ ਸ੍ਰਿਸ਼ਟ ਸਾਜਨਾ।
ਸੁਖ ਦੁਖ ਜਨ ਸਮ ਦ੍ਰਿਸ਼ਟੇਤਾ।
ਨਾਨਕ ਪਾਪ ਪੁੰਨ ਨਹੀਂ ਲੇਪਾ।
ਨਿਰਤਨ ਕੋ ਤਨ ਤੇਰੋ ਨਾਉ।
ਨਾਵੇਂ ਕੋ ਨਾਮ ਤੇਰਾ ਥਾਉ।
ਨਿਮਾਣੇ ਕੋ ਪ੍ਰਭ ਤੇਰੋ ਮਾਨ।
ਸਗਲ ਘਟਾ ਕੋ ਦੇਵੋ ਦਾਨ।
ਕਰਨ ਕਰਾਵਣ ਹਾਰ ਸੁਆਮੀ।
ਸਗਲ ਘਟਾ ਕੇ ਅੰਤਰ ਜਾਮੀ।
ਆਪਣੀ ਗਤ ਮਿਤ ਜਾਣੋ ਆਪੇ।
ਆਪਨ ਸੰਗ ਆਪ ਪ੍ਰਭ ਰਾਤੇ।
ਤੁਮਰੀ ਉਸਤਤ ਤੁਮ ਤੇ ਹੋਏ।
ਨਾਨਕ ਅਵਰ ਨ ਜਾਣਸ ਕੋਏ।
ਸਰਬ ਧਰਮ ਮੈਂ ਸ੍ਰੇਸ਼ਟ ਧਰਮ।
ਹਰ ਕੋ ਨਾਮ ਜਪ ਨਿਰਮਲ ਕਰਮ।
ਸਗਲ ਕਿਰਿਆ ਮੈਂ ਉਤਮ ਕਿਰਿਆ।
ਸਾਧ ਸੰਗ ਦੁਰਮਤ ਮਲ ਹਿਰਿਆ।
ਸਗਲ ਉਦਮ ਮੈਂ ਉਦਮ ਭਲਾ।
ਹਰ ਕਾ ਨਾਮ ਜਪੋ ਜੀ ਸਦਾ।
ਸਗਲ ਬਾਣੀ ਮੈਂ ਅੰਮ੍ਰਿਤ ਬਾਣੀ।
ਹਰ ਕੋ ਜਸ ਸੁਨ ਰਸਨ ਬਖਾਨੀ।
ਸਗਲ ਥਾਂ ਤਿਉ ਉਤਮ ਥਾਨ।
ਨਾਨਕ ਜੇ ਘਟ ਵਸੈ
ਹਰ ਨਾਮ।